12,000 ਕਰੋੜ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। 12,000 ਕਰੋੜ ਖਾਣ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭ੍ਰਿਸ਼ਟਾਚਾਰੀਆਂ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਆਮ ਆਦਮੀ ਪਾਰਟੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਲੋਟੂਆਂ ਦੀ ਸਰਕਾਰ ਹਾਏ ਹਾਏ, ਹਾਏ ਹਾਏ, ਹਾਏ ਹਾਏ। ਪੰਜਾਬ ਸਰਕਾਰ ਮੁਰਦਾ।
ਸੂਬੇ ਭਰ ਵਿੱਚ ਆਪ ਸਰਕਾਰ ਖਿਲਾਫ ਬੀਜੇਪੀ ਆਗੂਆਂ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਸ ਨੂੰ ਲੈ ਕੇ ਨਾਭਾ ਵਿਖੇ ਵੀ ਕੇਂਦਰ ਸਰਕਾਰ ਵੱਲੋਂ ਜਾਰੀ ਕੀਤੇ ਗਏ 12,000 ਕਰੋੜ ਰੁਪਏ ਦੇ ਕੁਦਰਤੀ ਆਫਤਾਂ ਦੇ ਫੰਡ ਦਾ ਹਿਸਾਬ ਨਾ ਦੇਣ ਤੇ ਬੀਜੇਪੀ ਦੇ ਜ਼ਿਲ੍ਹਾ ਪ੍ਰਧਾਨ ਬਰਿੰਦਰ ਕੁਮਾਰ ਬਿੱਟੂ ਦੀ ਅਗਵਾਈ ਵਿੱਚ ਪੰਜਾਬ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਬਿੱਟੂ ਨੇ ਕਿਹਾ ਕਿ ਜੇਕਰ ਸਰਕਾਰ ਵੱਲੋਂ ਹਿਸਾਬ ਨਾ ਦਿੱਤਾ ਗਿਆ ਤਾਂ ਵੱਡਾ ਪ੍ਰਦਰਸ਼ਨ ਉਲੀਕਾਂਗੇ।
ਬਿੱਟੂ ਜੀ, ਕੀ ਕਾਰਨ ਹੈ ਤੁਸੀਂ ਰੋਸ ਪ੍ਰਦਰਸ਼ਨ ਕਰ ਰਹੇ ਹੋ, ਕਿਸ ਦੇ ਖਿਲਾਫ ਕਰ ਰਹੇ ਹੋ?
ਅੱਜ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦੇ ਆਦੇਸ਼ਾਂ ਦੇ ਮੁਤਾਬਕ, ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਕੁਮਾਰ ਸ਼ਰਮਾ ਜੀ ਦੇ ਆਦੇਸ਼ਾਂ ਦੇ ਮੁਤਾਬਕ ਪੂਰੇ ਪੰਜਾਬ ਦੇ ਹਰ ਇੱਕ ਬਲਾਕ ਦੇ ਵਿੱਚ ਧਰਨਾ ਲੱਗ ਰਿਹਾ, ਰੋਸ ਪ੍ਰਦਰਸ਼ਨ ਹੋ ਰਹੇ ਨੇ, ਕਿਉਂਕਿ ਪੰਜਾਬ ਸਰਕਾਰ ਨੂੰ 12,000 ਕਰੋੜ ਰੁਪਏ ਦਾ ਜਿਹੜਾ ਫੰਡ ਹੈ ਉਹ ਕੇਂਦਰ ਸਰਕਾਰ ਵੱਲੋਂ, ਸ਼੍ਰੀ ਨਰਿੰਦਰ ਮੋਦੀ ਜੀ ਦੀ ਅਗਵਾਈ ਵਾਲੀ ਸਰਕਾਰ ਵੱਲੋਂ ਉਹ ਜਾਰੀ ਕੀਤਾ ਗਿਆ ਸੀਗਾ। 1600 ਕਰੋੜ ਰੁਪਈਆ ਉਸ ਤੋਂ ਬਾਅਦ ਜਾਰੀ ਕੀਤਾ ਗਿਆ। 13,600 ਕਰੋੜ ਦਾ ਅਸੀਂ ਹਿਸਾਬ ਮੰਗ ਰਹੇ ਹਾਂ। ਅੱਜ ਪੰਜਾਬ ਦਾ ਹਰ ਇੱਕ ਉਹ ਬੱਚਾ ਜਿਹੜਾ ਹੜ੍ਹ ਪੀੜਤ ਹੈ, ਜਿਨ੍ਹਾਂ ਦੇ ਅੱਜ ਸਿਰ ਉੱਤੇ ਛੱਤ ਨਹੀਂ ਰਹੀ, ਜਿਨ੍ਹਾਂ ਦੇ ਜਿਹੜੇ ਨੁਕਸਾਨ ਬਹੁਤ ਜ਼ਿਆਦਾ ਹੋ ਗਏ, ਪਸ਼ੂ ਵੀ ਮਰ ਗਏ, ਘਰ ਵੀ ਚਲਿਆ ਗਿਆ, ਅੱਜ ਉਹ ਲੋਕ ਰੋਟੀ ਤੋਂ ਮੁਹਤਾਜ ਹੋ ਗਏ। ਅੱਜ ਉਹ ਲੋਕ 13,600 ਕਰੋੜ ਰੁਪਏ ਦਾ ਹਿਸਾਬ ਮੰਗ ਰਹੇ ਆ। ਜਦੋਂ ਪਾਰਟੀ ਨੇ ਫੰਡ ਜਾਰੀ ਕਰਤਾ ਤਾਂ ਇਹ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉਹ 13,600 ਕਰੋੜ ਰੁਪਏ ਉਹਨਾਂ ਲੋਕਾਂ ਨੂੰ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਨਾਂ ਨੂੰ ਜਾਰੀ ਕੀਤਾ ਜਾਂਦਾ, ਜਿਹੜੇ ਅੱਜ ਰੋਟੀ ਤੋਂ ਮੁਹਤਾਜ ਹੋ ਗਏ।
ਕਿੱਥੇ ਗਿਆ ਉਹ ਫੰਡ?
ਇਹਦਾ ਜਵਾਬ ਜੀ ਪੰਜਾਬ ਸਰਕਾਰ ਦੇ ਸਕਦੀ ਹੈ। ਭਾਰਤੀ ਜਨਤਾ ਪਾਰਟੀ ਅੱਜ ਇਹ ਸਵਾਲ ਕਰ ਰਹੀ ਹੈ ਪੰਜਾਬ ਸਰਕਾਰ ਨੂੰ ਕਿ ਜਿਹੜਾ ਉਹ ਫੰਡ ਤੁਹਾਨੂੰ ਜਾਰੀ ਕੀਤਾ ਗਿਆ ਸੀ ਉਹ ਹੁਣ ਤੱਕ ਇਹਨਾਂ ਲੋਕਾਂ ਨੂੰ, ਭਾਵੇਂ ਉਹ ਕੋਈ ਜ਼ਿਮੀਂਦਾਰ ਸੀ, ਭਾਵੇਂ ਉਹ ਕੋਈ ਮਜ਼ਦੂਰ ਸੀ, ਕਿਉਂਕਿ ਨੁਕਸਾਨ ਤਾਂ ਸਭ ਦਾ ਹੀ ਹੋਇਆ, ਭਾਵੇਂ ਕੋਈ ਵਪਾਰੀ ਸੀ, ਕੋਈ ਛੋਟਾ ਸੀ, ਕੋਈ ਵੱਡਾ ਸੀ, ਹਰ ਇੱਕ ਦਾ ਨੁਕਸਾਨ ਹੋਇਆ। ਉਹ ਫੰਡ ਹੈ ਉਹ ਹੁਣ ਤੱਕ ਜਾਰੀ ਕਿਉਂ ਨਹੀਂ ਹੋਇਆ? ਇਹਨਾਂ ਨੇ ਉਹ ਫੰਡ ਕਿੱਥੇ ਵਰਤਿਆ ਜਾਂ ਉਹ ਫੰਡ ਖਾਇਆ, ਇਹਦੀ ਸਟੇਟਮੈਂਟ ਤਾਂ ਪੰਜਾਬ ਦੇ ਵਿੱਤ ਮੰਤਰੀ ਸਾਹਿਬ ਹੀ ਦੇ ਸਕਦੇ। ਜਿਹੜਾ ਫੰਡ ਕੇਂਦਰ ਸਰਕਾਰ ਵੱਲੋਂ ਜਾਰੀ ਹੋਇਆ ਉਹ ਫੰਡ ਦਾ ਹਿਸਾਬ ਕਿਤਾਬ ਕੇਂਦਰ ਸਰਕਾਰ ਮੰਗ ਰਹੀ ਹੈ ਕਿ ਉਹ ਤੁਸੀਂ ਕਿੱਥੇ ਜਾਰੀ ਕੀਤਾ ਹੈ? ਕਿਉਂਕਿ ਜਿਹੜਾ 12,000 ਕਰੋੜ ਰੁਪਏ ਜਾਰੀ ਹੋਇਆ ਸੀ ਉਹਦੇ ਵਿੱਚੋਂ 12 ਰੁਪਈਏ ਵੀ ਕਿਸੇ ਨਾ ਕਿਸਾਨ ਨੂੰ, ਨਾ ਕਿਸੇ ਮਜ਼ਦੂਰ ਨੂੰ, ਨਾ ਕਿਸੇ ਨੂੰ ਕੋਈ ਹੜ੍ਹ ਪੀੜਤ ਨੂੰ, ਕਿਸੇ ਵੀ ਪਰਿਵਾਰ ਨੂੰ 1 ਰੁਪਈਆ ਇਹਨਾਂ ਨੇ ਹੁਣ ਤੱਕ ਨਹੀਂ ਦਿੱਤਾ ਹੈਗਾ। ਇਸੇ ਕਰਕੇ ਅੱਜ ਰੋਸ ਪ੍ਰਦਰਸ਼ਨ ਜਿਹੜੇ ਪੂਰੇ ਪੰਜਾਬ ਦੇ ਵਿੱਚ ਹਰ ਬਲਾਕ ਦੇ ਵਿੱਚ ਕੀਤੇ ਜਾ ਰਹੇ ਆ।
ਭਾਰਤੀ ਜਨਤਾ ਪਾਰਟੀ ਵੱਲੋਂ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਹਨ, ਜੋ ਪੰਜਾਬ ਸਰਕਾਰ 12,000 ਕਰੋੜ ਰੁਪਇਆ ਦੱਬੀ ਬੈਠੀ ਹੈ ਇਹ ਫੰਡ, ਇਸ ਦੇ ਬਾਰੇ ਅਸੀਂ ਜਾਣਨਾ ਚਾਹੁੰਦੇ ਹਾਂ, ਸਾਰੀ ਜਨਤਾ ਜਾਣਨਾ ਚਾਹੁੰਦੀ ਹੈ ਕਿ ਉਹ 12,000 ਕਰੋੜ ਦਾ ਪੰਜਾਬ ਸਰਕਾਰ ਨੇ ਕੀਤਾ ਕੀ ਹੈ। ਉਸ ਤੋਂ ਬਾਅਦ ਨਰਿੰਦਰ ਭਾਈ ਮੋਦੀ ਜੀ ਆਏ ਸੀ, ਉਹਨਾਂ ਵੀ ਨਾ ਵੀ 1600 ਕਰੋੜ ਦਾ ਇਹਨਾਂ ਨੂੰ ਰਿਲੀਜ਼ ਕੀਤਾ ਫੰਡ, ਉਹਦਾ ਵੀ ਇਹ ਹਿਸਾਬ ਨਹੀਂ ਦੇ ਰਹੇ। ਇਹ ਇੰਨਾ ਪੈਸਾ ਲੈਣ ਤੋਂ ਬਾਵਜੂਦ ਵੀ ਸੈਂਟਰ ਗੌਰਮੈਂਟ ਤੇ ਤੱਕਦੇ ਕਿ ਸਾਨੂੰ ਪੈਸਾ ਘੱਟ ਮਿਲਿਆ, ਹੋਰ ਤੇ ਜਿਹੜਾ ਪਹਿਲਾਂ 12,000 ਕਰੋੜ ਮਿਲਿਆ ਉਹਦਾ ਹਿਸਾਬ ਅਜੇ ਤੱਕ ਦਿੱਤਾ ਨਹੀਂ ਜਾ ਰਿਹਾ। ਤੇ ਅਸੀਂ ਇਹੀ ਮੰਗ ਕਰਦੇ ਹਾਂ ਪੰਜਾਬ ਸਰਕਾਰ ਤੋਂ ਕਿ ਉਹਦਾ ਸਾਰਾ ਹਿਸਾਬ ਦਿੱਤਾ ਜਾਵੇ ਸੈਂਟਰ ਸਰਕਾਰ ਨੂੰ, ਤਾਂ ਜੋ ਲੋਕਾਂ ਦੇ ਬਿਪਤਾ ਆਈ ਹੋਈ ਹੈ ਉਸ ਬਿਪਤਾ ਲਈ ਹੋਰ ਫੰਡ ਰਿਲੀਜ਼ ਤਾਂ ਹੋਊਗਾ ਜੇ ਪਹਿਲਾਂ ਦਾ ਹਿਸਾਬ ਦਿੱਤਾ ਜਾਊ।
ਪੈਸੇ ਦਾ ਹਿਸਾਬ ਦੇ ਦੇਣਗੇ, ਬਹੁਤ ਵਧੀਆ ਰਹਿਣਗੇ। 12,000 ਕਰੋੜ ਰੁਪਈਆ ਕੋਈ ਛੋਟੀ ਰਕਮ ਨਹੀਂ। ਲੋਕਾਂ ਦੀ ਰਾਹਤ ਵਾਸਤੇ ਜਿਹੜਾ ਫੰਡ ਜਾਰੀ ਹੋਇਆ ਸੀ, ਉਹਨੂੰ ਕਿਤੇ ਹੋਰ ਖੁਰਦ-ਬੁਰਦ ਕਰਨਾ, ਕਿਸੇ ਹੋਰ ਕੰਮਾਂ 'ਚ ਯੂਜ਼ ਕਰਨਾ, ਹਥਿਆਰਬਾਜ਼ੀ ਯੂਜ਼ ਕਰਨਾ ਬਹੁਤ ਮਾੜੀ ਗੱਲ ਹੈ। ਔਰ ਅਜਿਹੇ ਹਾਲਾਤ ਨੇ ਆਪਣੇ ਪੰਜਾਬ ਦੇ, ਕਿਸਾਨ ਡੁੱਬ ਗਿਆ, ਫਸਲਾਂ ਡੁੱਬ ਗਈਆਂ, ਗਰੀਬਾਂ ਦੇ ਘਰ ਢਹਿ ਗਏ, ਪਸ਼ੂ ਮਰ ਗਏ। ਉਸ ਦੁੱਖ ਦੀ ਘੜੀ 'ਚ ਜਦ ਇਹ ਜਿਹੜੀ ਚੁਟਕਲਿਆਂ ਵਾਲੀ ਸਰਕਾਰ ਹੈ, ਇਹ ਉਹ ਕੁਛ ਵੀ ਕਿਸੇ ਦਾ ਵੀ ਕੋਈ ਦੁੱਖ ਦਰਦ ਨਹੀਂ ਇਹ ਵੰਡਾ ਸਕਦੀ, ਤੇ ਹੋਰ ਇਹ ਕੀ ਕਰ ਸਕਦੀ ਹੈ? ਸਾਰੇ ਲੋਕ ਲੁੱਟੇ ਹੋਏ ਮਹਿਸੂਸ ਕਰਦੇ ਨੇ, ਪਰ ਇਹ ਕੱਲੀ ਕੱਲੀ ਜਿਹੜਾ ਪੈਸੇ ਦਾ ਹਿਸਾਬ ਕਿਤਾਬ ਲਵਾਂਗੇ ਔਰ ਜਿਹੜੇ ਲੋੜਵੰਦ ਨੇ ਉਹਨਾਂ ਦੇ ਘਰ ਘਰ ਤੱਕ ਪਹੁੰਚਾ ਕੇ ਛੱਡਾਂਗੇ। ਜੇ ਸੂਤ ਆ ਗਏ ਤਾਂ ਠੀਕ ਹੈ, ਨਹੀਂ ਅੱਗੇ ਵੱਡੇ ਸੰਘਰਸ਼ ਹੋਰ ਉਲੀਕੇ ਜਾਣਗੇ।
ਮੋਦੀ ਸਰਕਾਰ ਵੱਲੋਂ ਜਿਹੜਾ 12,000 ਕਰੋੜ ਰੁਪਏ ਰਿਲੀਜ਼ ਹੋਇਆ ਹੈ, ਉਹਦੇ ਵਿੱਚ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜੋ ਪੰਜਾਬ ਸਰਕਾਰ ਕਹਿ ਰਹੀ ਹੈ ਵੀ ਸਾਡੇ ਕੋਲ ਤਾਂ ਹੈ ਹੀ ਨਹੀਂ ਜੀ, ਹੈ ਨਹੀਂ, ਕਿੱਥੇ ਗਿਆ ਇਹਦੇ ਬਾਰੇ ਕੁਝ ਨਹੀਂ ਦੱਸਿਆ ਜਾ ਰਿਹਾ। ਅਲੱਗ-ਅਲੱਗ ਸਟੇਟਮੈਂਟ ਨੇ ਹਰੇਕ ਦੀਆਂ। ਕੈਗ ਦੀ ਰਿਪੋਰਟ ਆ ਚੁੱਕੀ ਹੈ, ਕੈਗ ਦੇ ਵਿੱਚ ਕਲੀਅਰ ਹੋ ਚੁੱਕਿਆ ਹੈ ਵੀ ਇਹਨਾਂ ਨੂੰ ਫੰਡ ਰਿਲੀਜ਼ ਹੋਇਆ ਹੈ। ਕੋਈ ਕਹਿ ਰਿਹਾ ਜੀ ਸਾਡੇ ਕੋਲ ਆਇਆ, ਕੋਈ ਨਹੀਂ ਆਇਆ, ਪਰ ਸਵਾਲਾਂ ਦੇ ਜਵਾਬ ਕੋਈ ਨਹੀਂ ਦੇ ਰਿਹਾ ਵੀ ਸਾਡੇ ਕੋਲ ਹੈ ਨਹੀਂ ਹੈ। ਪਰ ਜੋ ਕਿਸਾਨਾਂ ਦਾ ਨੁਕਸਾਨ ਹੋਇਆ ਹੈ, ਜੋ ਮਜ਼ਦੂਰਾਂ ਦਾ ਨੁਕਸਾਨ ਹੋਇਆ ਹੈ, ਉਹਦੀ ਭਰਪਾਈ ਕਿਵੇਂ ਹੋਊਗੀ? ਇਹ ਕੇਂਦਰ ਸਰਕਾਰ ਨੂੰ ਕਹੀ ਜਾਂਦੇ ਨੇ ਵੀ ਸਾਨੂੰ ਫੰਡ ਰਿਲੀਜ਼ ਕਰੋ। ਫੰਡ ਜਿਹੜਾ 12,000 ਕਰੋੜ ਪਹਿਲਾਂ ਆਇਆ, ਉਹਦਾ ਨਹੀਂ ਕੋਈ ਹਿਸਾਬ ਦੇ ਰਹੇ, ਉਹ ਕਿੱਥੇ ਗਿਆ? ਸੋ ਅਸੀਂ ਅੱਜ ਧਰਨਾ ਲਗਾ ਕੇ ਰੋਸ ਪ੍ਰਦਰਸ਼ਨ ਕਰਦੇ ਹਾਂ ਔਰ ਜਵਾਬ ਮੰਗਦੇ ਹਾਂ ਵੀ ਉਹ 12,000 ਕਰੋੜ ਕਿੱਥੇ ਗਿਆ।
ਡਿਜ਼ਾਸਟਰ ਮੈਨੇਜਮੈਂਟ ਦਾ ਪੈਸਾ ਹੈ। ਜਦੋਂ ਸੈਂਟਰ ਕੋਈ ਵੀ ਫੰਡ ਰਿਲੀਜ਼ ਕਰਦਾ ਹੈ, ਇੱਕ ਇਸ਼ੂ ਤੇ ਹੁੰਦਾ ਹੈ। ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਹਮੇਸ਼ਾ ਰਿਜ਼ਰਵ ਰਹਿੰਦਾ ਹੁੰਦਾ ਹੈ ਕਿ ਕੁਦਰਤੀ ਆਪਦਾ ਕਦੇ ਵੀ ਆਉਂਦੀ ਹੈ, ਦੱਸ ਕੇ ਨਹੀਂ ਆਉਂਦੀ ਹੁੰਦੀ। ਜਦੋਂ ਉਹਦਾ 12,000 ਕਰੋੜ ਰੁਪਈਆ ਪਿਆ, ਉਹ ਕਿਤੇ ਹੋਰ ਨਹੀਂ ਖਰਚ ਹੋ ਸਕਦਾ ਬਾਈ ਲਾਸ। 12,000 ਕਰੋੜ ਚੋਂ ਜੇ ਸਰੀਨ ਜੀ ਨੇ, ਸਾਡੇ ਇੱਕ ਜਨਰਲ ਸੈਕਟਰੀ ਨੇ ਪੰਜਾਬ ਦੇ, ਉਹਨਾਂ ਨੇ ਸਟੇਟਮੈਂਟ ਦਿੱਤੀ ਸੀ ਕਿ ਸਾਡੇ ਕੋਲੇ ਵੀ ਅੱਧ ਅਧੂਰੀ ਜਾਣਕਾਰੀ ਇਹ ਹੈ ਵੀ ਇਹਨਾਂ ਨੇ 71 ਕਰੋੜ ਰੁਪਈਆ ਸਿਰਫ ਸਾਨੂੰ ਦੱਸ ਰਹੇ ਨੇ ਅਸੀਂ ਖਰਚ ਕੀਤਾ। ਤਾਂ ਜਿਹੜਾ ਬਾਕੀ ਦਾ ਪੈਸਾ ਵੀ ਉਹ ਖਰਚ ਕਦੋਂ ਕਰਨਗੇ, ਜਦੋਂ ਲੋਕ ਤਾਂ ਹੁਣ ਤਰਾਹੀ ਤਰਾਹੀ ਹੋਈ ਪਈ ਹੈ, ਲੋਕ ਡੁੱਬੇ ਪਏ ਨੇ। ਤੇ ਹੁਣ ਜਿਵੇਂ ਜਿਵੇਂ ਦਿਨ ਬੀਤੀ ਜਾਂਦੇ ਨੇ, ਹੁਣ ਇਹ ਕਦੇ ਤਾਂ ਕਹਿੰਦੇ ਨੇ ਝੂਠੇ ਵੀ ਸਾਡੇ ਕੋਲ ਆਏ ਹੀ ਨਹੀਂ ਜੀ, ਕੋਈ ਕਹਿੰਦਾ ਆਇਆ ਅਸੀਂ ਖਰਚ ਕਰ ਚੁੱਕੇ ਹਾਂ ਜੀ, ਕੋਈ ਕਹਿੰਦਾ ਅਸੀਂ ਖਰਚ ਕਰਨ ਜਾ ਰਹੇ ਹਾਂ ਜੀ। ਸੋ ਝੂਠ ਦੇ ਪੁਲਿੰਦੇ ਨੇ। ਤੋਂ ਅੱਜ ਭਾਰਤੀ ਜਨਤਾ ਪਾਰਟੀ ਹਰ ਸ਼ਹਿਰ 'ਚ, ਹਰ ਪਿੰਡ 'ਚ, ਹਰ ਪੰਚਾਇਤ ਦੇ ਵਿੱਚ ਸੜਕ ਤੇ ਆ ਕੇ ਪ੍ਰਦਰਸ਼ਨ ਕਰ ਰਹੀ ਹੈ ਵੀ ਸਾਨੂੰ ਇਹ ਜਵਾਬ ਦਿਓ, ਇਹ ਪਬਲਿਕ ਦਾ ਪੈਸਾ ਹੈ, ਇਹ ਹੜ੍ਹ ਪੀੜਤਾਂ ਦਾ ਪੈਸਾ ਹੈ, ਇਹ ਉੱਜੜੇ ਹੋਏ ਲੋਕਾਂ ਦਾ ਪੈਸਾ ਹੈ, ਇਹ ਤੁਸੀਂ ਦੇ ਕਿਉਂ ਨਹੀਂ ਰਹੇ? ਜੇ ਤੁਸੀਂ ਖਾ ਗਏ ਤਾਂ ਇਹਦਾ ਹਿਸਾਬ ਦਿਓ। 1600 ਕਰੋੜ ਰੁਪਈਆ ਮੋਦੀ ਜੀ ਨੇ ਹੋਰ ਆ ਕੇ ਘੋਸ਼ਣਾ ਕੀਤੀ ਹੈ, ਕੋਈ ਦੋ ਰਾਏ ਨਹੀਂ। ਉਹਨਾਂ ਨੇ ਇਹ ਵੀ ਕਿਹਾ ਬਾਅਦ ਚ ਵੀ ਤੁਸੀਂ 1600 ਕਰੋੜ ਦਾ ਮੈਂ ਦੇ ਚੱਲਿਆ, ਉਹ ਤੋਂ ਬਾਅਦ ਜਿਨ੍ਹਾਂ ਦੇ ਕੋਈ ਡੈਥ ਹੋਈ ਹੈ ਉਹਨਾਂ ਨੂੰ ਅਸੀਂ ਪ੍ਰਧਾਨ ਮੰਤਰੀ ਰਿਲੀਫ ਫੰਡ ਦੇ ਵਿੱਚ ਜੋ ਉਹਨਾਂ ਦਾ ਬਣਦਾ ਉਹ ਵੀ ਦੇਵਾਂਗੇ ਤੇ ਹੋਰ ਜੋ ਮੰਗੋਗੇ ਉਹ ਵੀ ਦੇਵਾਂਗੇ, ਲੇਕਿਨ ਇਹ ਤਾਂ ਨਹੀਂ ਵੀ ਜੋ ਪੈਸਾ ਦਿੱਤਾ ਗਿਆ ਉਹਦਾ ਕੋਈ ਹਿਸਾਬ ਹੀ ਨਹੀਂ ਹੈਗਾ। ਸੋ ਇਹ ਕੰਮ ਨਹੀਂ ਚੱਲਣਾ ਉਰੇ। ਇਹ ਹੁਣ ਉੱਪਰ ਸੈਂਟਰ ਦੀ ਸਰਕਾਰ ਹੈ, ਸਖਤ ਸਰਕਾਰ ਹੈ, ਇਮਾਨਦਾਰ ਸਰਕਾਰ ਹੈ, ਇਹ ਭ੍ਰਸ਼ਟਾਚਾਰੀਆਂ ਤੇ ਲਗਾਮ ਪਾਉਣ ਵਾਲੀ ਹੈ। ਸੋ ਭ੍ਰਸ਼ਟਾਚਾਰ ਜੇ ਇਹਨਾਂ ਨੇ ਕੀਤਾ ਤਾਂ ਇਹਨਾਂ ਨੂੰ ਖਿੱਚਿਆ ਜਾਊਗਾ।